ਟੌਪ ਐਂਡ ਵੇਰੀਐਂਟ ਹੈ ਜੀ ਇਹ।
A4S line ਦੇਖ ਸਕਦੇ ਹੋ ਬਾਈ ਤੁਸੀਂ, ਠੀਕ ਹੈ। ਬੈਜਿੰਗ ਵਗੈਰਾ ਤੇ ਅਲਾਏ ਵੀਲ ਦੇਖ ਲਓ, ਕੰਪਨੀ ਫਿਟਡ ਅਲਾਏ ਵੀਲ, ਟਾਇਰਾਂ ਦੀ ਕੰਡੀਸ਼ਨ ਚੰਗੀ ਆ, ਠੀਕ ਆ।
ਵਿਦ ਰਿਕਾਰਡ ਚੱਲੀ ਹੋਈ ਹੈ ਜੀ।
ਠੀਕ ਹੈ ਜੀ। ਲਓ ਵੀ ਦੇਖ ਸਕਦੇ ਹੋ ਤੁਸੀਂ, ਕਿੰਨੀ ਚੱਲੀ ਇਹ?
ਇਹ 90,000 ਦੇ ਲਗਭਗ ਚੱਲੀ ਹੋਈ ਹੈ।
ਲਓ ਵੀ 90,000 ਸਰਵਿਸ ਰਿਕਾਰਡ ਦੇ ਨਾਲ ਚੱਲੀ ਵੀ, ਠੀਕ ਆ। ਤੁਸੀਂ ਦੇਖ ਸਕਦੇ ਹੋ ਇੰਟੀਰੀਅਰ ਵਗੈਰਾ ਗੱਡੀ ਦਾ ਸ਼ੋਰੂਮ ਕੰਡੀਸ਼ਨ ਪਿਆ, ਸੀਟ ਕਵਰ ਨਵੇਂ ਚੜੇ ਸੀਟਾਂ ਦੇ ਵਿੱਚ। ਚਾਲ ਚਲਾ ਵੀ ਓਕੇ ਜਮਾਂ ਜੀ?
ਜਮਾ ਜੀ ਜਮਾ।
ਕੋਈ ਕਮੀ ਪੇਸ਼ੀ ਜੀ?
ਕੋਈ ਕਮੀ ਪੇਸ਼ੀ ਨਹੀਂ, ਆ ਕੇ ਬੰਦਾ ਟਰਾਈ ਲੈ ਕੇ ਚੈੱਕ ਕਰ ਸਕਦਾ ਹੈ ਜੀ।
ਲਓ ਵੀ ਕਾਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਸੀਗਾ, ਆਓ ਟਰਾਈ ਲਓ, ਠੀਕ ਆ, ਤੇ ਗੱਡੀ ਤੁਹਾਡੇ ਨਾਮ ਹੋ ਜਾਣੀ ਆ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਅੱਜ ਆਪਾਂ ਨਾ ਮੌੜ ਮੰਡੀ ਦੇ ਵਿੱਚ ਪਹੁੰਚਾਂਗੇ ਬਾਈ ਜੀ ਮੋਟਰਸ ਤੇ। ਜਿਹੜੇ ਵੀਰਾਂ ਦੀ ਰਿਕੁਆਇਰਮੈਂਟ ਹੁੰਦੀ ਹੈ, ਠੀਕ ਹੈ, ਵੀ ਆਪਣੇ ਤੋਂ 2 ਲੱਖ ਦੇ ਨੀਚੇ ਵਾਲੀਆਂ ਗੱਡੀਆਂ ਚਾਹੀਦੀਆਂ ਹੈਗੀਆਂ, ਵੀਰਾਂ ਕੋਲ ਬਹੁਤ ਹੀ ਗੱਡੀਆਂ ਖੜੀਆਂ ਨੇ ਜਿਹੜੇ 2 ਲੱਖ ਦੀ ਰੇਂਜ ਤੋਂ ਥੱਲੇ ਮਿਲ ਜਾਣਗੇ ਤੁਹਾਨੂੰ। ਤੇ Honda City ਆਪਾਂ ਤੁਹਾਨੂੰ ਦਵਾਂਗੇ, ਮੈਨੂਅਲ ਦੇ ਵਿੱਚ ਵੀ ਆ ਤੇ ਆਟੋਮੈਟਿਕ ਵੀ ਵੀਰਾਂ ਕੋਲ। ਸਾਰੀਆਂ ਗੱਡੀਆਂ ਦਾ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ। ਪਹਿਲਾਂ ਆਪਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ, ਬਾਈ ਦੀ ਸ਼ਾਪ ਕਿੱਥੇ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ, ਤੇ ਲੋਕੇਸ਼ਨ ਦੱਸ ਦਿਓ ਜੀ ਆਪਣੀ।
ਆਪਣਾ ਜੀ ਮੌੜ ਮੰਡੀ ਖਾਸ ਤੇ ਬਠਿੰਡਾ ਮਾਨਸਾ ਰੋਡ, ਗ੍ਰਿਡ ਦੇ ਜਮਾ ਆਪੋਜ਼ਿਟ, ਸਾਹਮਣੇ।
ਹਾਂਜੀ। ਜੀ। ਠੀਕ ਹੈ ਜੀ। ਗ੍ਰਿਡ ਦੇ ਬਿਲਕੁਲ ਸਾਹਮਣੇ। ਠੀਕ ਹੈ।
ਬਾਈ ਜੀ ਮੋਟਰ।
ਤੇ ਲੋਨ ਦੀ ਫੈਸਿਲਿਟੀ ਕਿਵੇਂ ਰਹਿੰਦੀ ਆਪਣੇ ਕੋਲ ਜੀ?
ਲੋਨ ਹੋ ਜਾਂਦਾ ਜੀ, ਬੰਦੇ ਦਾ ਸਿਬਲ ਸਹੀ ਹੋਵੇ।
ਠੀਕ ਹੈ। ਕਿੰਨੇ ਮਾਡਲ ਤੋਂ ਉੱਪਰ ਜੀ?
ਆਪਣਾ ਲੋਨ ਹੋ ਜਾਂਦਾ ਜੀ 10 ਤੋਂ ਲੈ ਕੇ 12 ਤੋਂ ਉੱਤੇ, ਜਿੰਨਾ ਮਰਜ਼ੀ ਕਰਾ ਲਓ।
ਠੀਕ ਹੈ। ਲਓ ਵੀ 10 12 ਮਾਡਲ ਤੋਂ ਉੱਪਰ, ਠੀਕ ਹੈ, ਤੁਹਾਡਾ ਲੋਨ ਪ੍ਰੋਵਾਈਡ ਕਰਵਾ ਦੇਣਗੇ ਵੀਰ। ਤੇ ਸਿਬਲ ਸਕੋਰ ਤੁਹਾਡਾ ਵਧੀਆ ਹੋਣਾ ਚਾਹੀਦਾ, ਲੋਨ ਤੁਹਾਡਾ 80 ਤੋਂ 90% ਹੋ ਜਾਊ ਨਾ ਜੀ?
ਹੋ ਜੂ ਜੀ, ਹੋ ਜੂ।
ਲਓ ਵੀ ਜੀ ਸਿਬਲ ਸਕੋਰ ਵਧੀਆ ਹੋ, ਠੀਕ ਹੈ, 80 ਤੋਂ 90% ਲੋਨ ਤੁਹਾਡਾ ਹੋ ਜਾਊਗਾ। ਆ ਜਾਓ ਹੁਣ ਅੱਗੇ ਆਪਾਂ ਵੀਰ ਤੋਂ ਲੈਣੇ ਸਾਰੀਆਂ ਗੱਡੀਆਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਪਹਿਲੀ ਆਪਣੀ Honda City, model ਕਿੰਨਾ ਜੀ ਇਹ?
ਇਹ 2010 ਮਾਡਲ ਹੈ ਜੀ।
10 ਮਾਡਲ ਹੈ। ਇਹ ਨੰਬਰ ਕਿੱਥੋਂ ਦਾ ਜੀ?
ਹਾਂਜੀ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ। ਨਾਮ ਕਿੰਨੇ?
ਮੈਨੂਅਲ, ਦੂਜੇ ਨਾਮ ਜੀ।
ਮੈਨੂਅਲ ਦੇ ਵਿੱਚ ਆ, ਦੂਜੇ ਨਾਮ ਦੀ ਆ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਬਈ, ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਬਾਈ ਮਾੜਾ ਟਾਕੀ ਖੋਲੋ, ਇੰਟੀਰੀਅਰ ਵਗੈਰਾ ਚੈੱਕ ਕਰਾ ਦਈਏ ਗੱਡੀ ਦਾ। ਲਓ ਵੀ ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਐਨ ਸਾਫ ਸੁਥਰਾ ਪਿਆ, ਠੀਕ ਹੈ। ਏਸੀ ਹੀਟਰ ਵਗੈਰਾ ਓਕੇ ਸਾਰਾ?
ਸਾਰਾ ਕੁਝ ਵਰਕਿੰਗ ਹੈ ਜੀ।
ਜੀ।
ਡਾਕਟਰ ਦੀ ਗੱਡੀ ਚਲਾਈ ਹੋਈ ਹੈ ਜੀ।
ਠੀਕ ਹੈ। ਲਓ ਵੀ ਸੀਟਾਂ ਦੇ, ਠੀਕ ਹੈ, ਸੀਟਾਂ ਦੇ ਵਿੱਚ ਸੀਟ ਕਵਰ ਵਧੀਆ ਚੜਿਆ, ਠੀਕ ਹੈ, ਵਧੀਆ ਮੈਟ ਮੂਟ ਲੱਗੇ ਹੋਏ ਹੈਗੇ।
ਸਾਰੀ ਵੈਲ ਮੇਨਟੇਨਡ ਹੈ ਜੀ, ਵਿਦ ਰਿਕਾਰਡ ਹੈ।
ਚਾਲ ਚਲਾ ਵੀ ਓਕੇ ਜਮਾਂ ਜੀ?
ਜਮਾ ਜੀ ਜਮਾ।
ਕੋਈ ਕਮੀ ਪੇਸ਼ੀ ਜੀ?
ਕੋਈ ਕਮੀ ਪੇਸ਼ੀ ਨਹੀਂ, ਆ ਕੇ ਬੰਦਾ ਟਰਾਈ ਲੈ ਕੇ ਚੈੱਕ ਕਰ ਸਕਦਾ ਹੈ ਜੀ।
ਲਓ ਵੀ ਕਾਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਸੀਗਾ, ਆਓ ਟਰਾਈ ਲਓ, ਠੀਕ ਆ, ਤੇ ਗੱਡੀ ਤੁਹਾਡੇ ਨਾਮ ਹੋ ਜਾਣੀ ਆ। ਇਹ ਰੇਟ ਕਿੰਨਾ ਜੀ ਹੁਣ?
ਇਹ ਆਪਾਂ ਨੂੰ ਪੈ ਜੂ ਜੀ 2,20,000 ਰੁਪਏ ਦੀ।
2,20,000 ਦੀ ਮੈਨੂਅਲ ਦੇ ਵਿੱਚ ਆ। ਮਾਡਲ ਕਿੰਨਾ ਸੀਗਾ ਇਹ?
2010।
2010 ਮਾਡਲ।
90% ਗੱਡੀ ਓਰੀਜਨਲ ਹੈ, ਇਕੱਲੇ ਬੰਪਰ ਪੇਂਟ ਨੇ।
ਲਓ ਵੀ ਇਕੱਲੇ ਬੰਪਰ ਪੇਂਟ ਮਿਲਣਗੇ, ਬਾਕੀ ਸਾਰੀ ਗੱਡੀ ਤੁਹਾਨੂੰ ਓਰੀਜਨਲ ਮਿਲ ਜੂ। ਇਦੋਂ ਅੱਗੇ ਆ ਗਈ ਆਡੀ।
ਹਾਂਜੀ।
ਇਹ ਆਡੀ ਮਾਡਲ ਕਿੰਨਾ ਜੀ?
ਹਾਂਜੀ। ਇਹ 2015 ਮਾਡਲ ਹੈ ਜੀ।
2015 ਮਾਡਲ ਆ, ਇਹ ਪਹਿਲੇ ਨਾਮ ਦੀ।
ਪਹਿਲੇ ਨਾਮ ਦੀ। ਹਾਂਜੀ।
A4 ਹੈ ਜੀ?
ਇਹ 4G S line top end variant ਹੈ ਜੀ ਇਹ।
A4S line ਦੇਖ ਸਕਦੇ ਹੋ ਬਾਈ ਤੁਸੀਂ, ਠੀਕ ਹੈ। ਬੈਜਿੰਗ ਵਗੈਰਾ ਤੇ ਅਲਾਏ ਵੀਲ ਦੇਖ ਲਓ, ਕੰਪਨੀ ਫਿਟਡ ਅਲਾਏ ਵੀਲ, ਟਾਇਰਾਂ ਦੀ ਕੰਡੀਸ਼ਨ ਚੰਗੀ ਆ, ਠੀਕ ਆ।
ਵਿਦ ਰਿਕਾਰਡ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਲਓ ਵੀ ਦੇਖ ਸਕਦੇ ਹੋ ਤੁਸੀਂ, ਕਿੰਨੀ ਚੱਲੀ ਇਹ?
ਇਹ 90,000 ਦੇ ਲਗਭਗ ਚੱਲੀ ਹੋਈ ਹੈ ਜੀ।
ਲਓ ਵੀ 90,000 ਸਰਵਿਸ ਰਿਕਾਰਡ ਦੇ ਨਾਲ ਚੱਲੀ ਵੀ, ਠੀਕ ਆ। ਤੁਸੀਂ ਦੇਖ ਸਕਦੇ ਹੋ ਇੰਟੀਰੀਅਰ ਵਗੈਰਾ ਗੱਡੀ ਦਾ ਸ਼ੋਰੂਮ ਕੰਡੀਸ਼ਨ ਪਿਆ, ਸੀਟ ਕਵਰ ਨਵੇਂ ਚੜੇ ਸੀਟਾਂ ਦੇ ਵਿੱਚ ਬਈ, ਠੀਕ ਆ। ਤੁਸੀਂ ਦੇਖ ਸਕਦੇ ਹੋ ਮੈਟ ਮੂਟ ਵਗੈਰਾ ਐਨ ਓਕੇ ਗੱਲਬਾਤ ਆ ਸਾਰੀ ਗੱਡੀ ਦੇ ਵਿੱਚ ਬਈ, ਠੀਕ ਆ। ਇਹ ਨੰਬਰ ਇਹਦਾ ਦਿੱਲੀ ਦਾ ਹੈ ਨਾ ਜੀ?
ਦਿੱਲੀ ਦਾ ਜੀ।
NOC ਦੇ ਨਾਲ ਮਿਲੂਗੀ?
NOC ਨਾਲ ਵੀ ਮਿਲ ਜੂ, ਜੇ ਕਿਸੇ ਵੀਰ ਭਾਈ ਨੇ ਪੰਜਾਬ ਨੰਬਰ ਲਵਾਉਣਾ ਹੈ ਤਾਂ ਉਹ ਵੀ ਲਵਾ ਕੇ ਦੇ ਦਾਂਗੇ।
ਠੀਕ ਜੀ, ਠੀਕ ਹੈ। ਰੇਟ ਜੀ ਇਹਦਾ?
ਇਹਦਾ ਆਪਾਂ ਨੂੰ ਪੈ ਜੂ ਜੀ 9.5 ਲੱਖ ਰੁਪਇਆ।
9,50,000 ਦੀ ਤੁਹਾਨੂੰ ਮਿਲ ਜਾਣੀ ਹੈ, 15 ਮਾਡਲ ਹੈ ਨਾ ਜੀ?
ਹਾਂਜੀ, ਫਸਟ ਓਨਰ,
ਟਾਇਰਾਂ ਦੀ ਵੀ ਸਾਰਿਆਂ ਦੀ ਚੰਗੀ ਕੰਡੀਸ਼ਨ ਹੈ, ਠੀਕ ਆ। ਪਹਿਲੇ ਨਾਮ ਦੀ ਗੱਡੀ ਆ ਵੀਰਾਂ ਕੋਲ, ਪਹਿਲੇ ਦੂਜੇ ਨਾਮ ਦੀਆਂ ਗੱਡੀਆਂ ਹੁੰਦੀਆਂ।
ਸਟਿੱਪਣੀ ਅਨਯੂਜ਼ਡ ਹੈ ਜੀ,
ਸਟਿਪਨੀ ਅਨਯੂਜ ਹੈ ਜੀ?
ਜਮਾ ਜੀ ਜਮਾ।
ਲਓ ਵੀ ਅਨਯੂਜ ਸਟਿਪਨੀ ਮਿਲ ਜੂ ਤੁਹਾਨੂੰ। ਸਵਿਫਟਾਂ ਦਾ ਵੀਰਾਂ ਕੋਲ ਬਹੁਤ ਜ਼ਿਆਦਾ ਖੜੀਆਂ ਗਈਆਂ। ਇਹ ਵਾਲੀ ਸਵਿਫਟ ਬਾਈ ਜੀ
ਹਾਂਜੀ, 2017 ਮਾਡਲ ਜੀ।
17 ਮਾਡਲ, ਇਹ VDI ਹੈ ਕਿ?
ਇਹ VDI ਚ ਕਨਵਰਟ ਹੋਈ ਹੋਈ ਹੈ ਜੀ।
ਠੀਕ ਹੈ, LDI ਤੋਂ VDI ਹੋਈ।
ਹਾਂ, ਸਾਰੀਆਂ ਵਿੰਡੋਆਂ ਪਾਵਰ ਹੈ।
ਨਾਮ ਠੀਕ ਹੈ ਜੀ। ਨਾਮ ਕਿੰਨੇ ਜੀ?
ਇਹ ਨਾਮ ਇਹ ਦੂਜੇ ਜੀ,
ਲਓ ਵੀ ਟਾਇਰ ਦੇਖ ਸਕਦੇ ਹੋ ਤੁਸੀਂ, ਠੀਕ ਆ। ਐਨ ਚੰਗੀ ਕੰਡੀਸ਼ਨ ਦੇ ਟਾਇਰ ਪਏ ਆ। ਇੰਟੀਰੀਅਰ ਵਾਈਜ਼ ਗੱਡੀ ਇੱਕ ਵਾਰ ਤੁਸੀਂ ਚੈੱਕ ਕਰੋ। ਜਿੰਨੀਆਂ ਵੀ ਬਾਈ ਗੱਡੀਆਂ ਵੀਰਾਂ ਕੋਲ ਹੈਗੀਆਂ, ਠੀਕ ਆ, ਇੰਟੀਰੀਅਰ ਵਾਈਜ਼ ਗੱਡੀਆਂ ਐਨ ਸਾਫ ਸੁਥਰੀਆਂ ਪਈਆਂ, ਠੀਕ ਆ।
ਪੂਰੀ ਸਾਫ ਸੁਥਰੀ।
ਕੋਈ ਐ ਨਹੀਂ ਹੈ ਕੋਈ ਜੇ ਕੋਈ ਨੰਬਰ ਬਾਹਰ ਦਾ ਹੋਊ, ਠੀਕ ਆ, HR ਵਗੈਰਾ ਨੰਬਰ ਹੋਊਗਾ ਤਾਂ ਵੀ ਗੱਡੀਆਂ ਐਨ ਵੈਲ ਮੇਨਟੇਨ ਗੱਡੀਆਂ, ਠੀਕ ਆ। ਵਧੀਆ ਸੀਟ ਕਵਰ ਚੜ੍ਹੇ ਸੀਟਾਂ ਦੇ ਵਿੱਚ, ਮੈਟਿੰਗ ਮੂਟਿੰਗ ਹੋਈ ਹੈ, ਮੈਟ ਮੂਟ ਵਧੀਆ ਲੱਗਿਆ ਗੱਡੀ ਦੇ ਵਿੱਚ, ਠੀਕ ਆ। ਇਹਦੀ ਬਾਈ ਜੀ ਡਿਮਾਂਡ ਆਪਾਂ
ਇਹਦੀ ਜੀ 3,90,000 ਰੁਪਏ ਜੀ, 17 ਮਾਡਲ ਦਾ ਜੀ।
3,90,000। ਨੰਬਰ ਕਿੱਥੋਂ ਹੈ?
ਇਹਦਾ ਜੀ HR number ਹੈ ਜੀ।
17 ਮਾਡਲ ਦਾ 3,90,000।
ਹਾਂਜੀ ਹਾਂਜੀ, 90,000 ਰੁਪਏ ਜੀ।
ਲਓ ਵੀ ਇਹ ਨਹੀਂ ਰੇਟ ਤੁਹਾਨੂੰ ਕਿਤੋਂ ਮਿਲਣਾ, ਠੀਕ ਆ। ਇਦੋਂ ਅੱਗੇ ਹੋਰ ਖੜੀ ਸਵਿਫਟ ਵੀਰਾਂ ਕੋਲੇ, ਇਹ ਬਾਈ ਜੀ ਮਾਡਲ
ਇਹ ਵੀ 2017 ਮਾਡਲ ਹੈ ਜੀ।
ਜੀ
ਉਹ ਸਿਲਵਰ ਹੈ, ਇਹ ਕਈ ਬੰਦੇ ਕਹਿੰਦੇ ਵੀ ਆਪਾਂ ਲੈਣੀ ਵਾਈਟ ਹੈ।
ਵਾਈਟ ਲੈਣੀ ਹੈ,
ਹਾਂਜੀ, ਸਾਰੀ ਗੱਡੀ ਓਰੀਜਨਲ ਹੈ, ਕੋਈ ਮਾੜੀ ਮੋਟੀ ਝਰੀਟਮ ਝਰਾਟੀ ਹਟਾਈ ਹੋਈ ਹੈ।
ਠੀਕ ਹੈ ਜੀ। ਮਤਲਬ ਸਕ੍ਰੈਚ ਕਾਰਨ ਮਾੜੀ ਮੋਟੀ ਪੇਂਟ ਹੋਈ ਹੈ ਬੈਂਪਰ ਵਗੈਰਾ,
ਹਾਂ ਜੀ, ਹਾਂ ਹਾਂ, ਬਾਕੀ ਹਾਂ ਪੀਸ ਕੋਈ ਬਦਲਿਆ ਨਹੀਂ ਹੋਇਆ, ਟਾਇਰ ਜਮਾ ਨਵੇਂ ਹੈ, ਸ਼ੀਸ਼ੇ ਸਾਰੇ ਨਾਲ ਦੇ ਹੈ,
ਠੀਕ ਹੈ। ਸੀਸੇ ਸਾਰੇ ਨਾਲ ਦੇ ਇਹਦੇ? ਲਓ ਵੀ ਸਾਰੇ ਸੀਸੇ ਤੁਹਾਨੂੰ ਨਾਲ ਦੇ ਮਿਲ ਜਾਣ, ਠੀਕ ਆ।
ਵਿਦ ਰਿਕਾਰਡ ਚੱਲੀ ਹੋਈ ਹੈ।
ਇੰਟੀਰੀਅਰ ਵਗੈਰਾ ਚੈੱਕ ਕਰੋ ਇੱਕ ਵਾਰ ਤੁਸੀਂ। ਸੀਟ ਕਵਰ ਦੇਖੋ ਵੀ ਸੀਟਾਂ ਦੇ ਵਿੱਚ ਇਹਦੀ ਐਨ ਕਿੰਨੇ ਸੋਹਣੇ ਚੜੇ ਹੋਏ, ਦੇਖੋ ਚੈੱਕ ਕਰੋ, ਜਮਾਂ ਹੀ ਚੜੇ ਨਵੇਂ ਹਨਾ ਬਈ ਯਾਰ।
ਹਾਂਜੀ ਹਾਂ,
ਲਓ ਬਈ ਇਹ ਤਾਂ ਮੰਨ ਲਓ ਐ ਮਹੀਨਾ ਦੋ ਕੁ ਮਹੀਨੇ ਹੋਏ ਜਿਵੇਂ ਸੀਟ ਕਵਰ ਚੜਵਾਇਆ ਨੂੰ, ਐ ਪਿਆ ਗੱਲਬਾਤ ਓਕੇ, ਮੈਟ ਮੂਟ ਵਧੀਆ ਲੱਗੇ ਵੇ ਆ। ਇਹ ਵੀ ਡੀਜ਼ਲ ਦੀ ਹੈ?
ਡੀਜ਼ਲ ਜੀ।
ਇਹ VDI LDI?
ਇਹ LDI ਜੀ। ਹਾਂਜੀ, ਗੱਡੀ ਸਾਰੀ ਵਧੀਆ ਜੀ।
ਲਓ ਵੀ ਠੀਕ ਹੈ, LDI model ਹੈ, ਠੀਕ ਹੈ। ਇਹ ਦਿੱਲੀ ਨੰਬਰ ਗੱਡੀ ਹੈ ਜੀ,
ਦਿੱਲੀ ਨੰਬਰ ਹੈ ਜੀ। ਇਹ NOC ਨਾਲ ਮਿਲ ਜੂ ਆਪਾਂ ਨੂੰ।
ਠੀਕ ਹੈ। ਇਹ ਰੇਟ ਜੀ ਇਹਦਾ?
ਇਹ ਆਪਾਂ ਨੂੰ ਪੈ ਜੂਗੀ 4,10,000 ਰੁਪਏ ਚ।
ਲਓ ਵੀ ਅਪੋਲੋ ਦੇ ਟਾਇਰ ਲੱਗਿਆ ਸਾਰੇ, ਠੀਕ ਆ। 4,10,000 ਰੁਪਏ ਡਿਮਾਂਡ ਕਰਦੇ ਆ। ਆਪਣੇ ਪੇਜ ਦਾ ਨਾਂ ਲੈ ਦੇ ਵੀਰਾਂ ਕੋਲ, ਮੌਕੇ ਤੇ ਮਾਨਤਾਨ ਕਰ ਦੋਗੇ ਜੀ?
ਬਿਲਕੁਲ ਜੀ ਬਿਲਕੁਲ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਉਹਦਾ ਪੂਰਾ ਮਾਨਤਾਨ ਕੀਤਾ ਜਾਊ।
ਲਓ ਵੀ ਸਾਰੀਆਂ ਗੱਡੀਆਂ ਤੁਹਾਡਾ ਮਾਨਤਾਨ, ਠੀਕ ਆ, ਵਧੀਆ ਕੀਤਾ ਜਾਣਾਗਾ। ਤੇ ਜੇ ਇਦੋਂ ਅੱਗੇ ਆਪਣੇ ਕੋਲ ਹੈਗੀ ਹੈਗੀ ਇਹ ਗੱਡੀ ਦਾ ਤਾਂ ਬਈ ਰੇਟ ਤੁਸੀਂ ਸੁਣ ਕੇ ਨਾ ਕਹੋਗੇ ਬਾ ਕਮਾਲ ਰੇਟ ਹੀ ਆ। ਬਾਕੀ ਤਾਂ ਸਾਰੀਆਂ ਗੱਡੀਆਂ ਦੇ ਰੇਟ ਸਹੀ ਆ ਵੀਰਾਂ ਦੇ, ਪਰ ਆਹ ਗੱਡੀ ਦੇਖੋ ਜਿਹੜੇ ਵੀਰਾਂ ਨੇ ਬਹੁਤ ਹੀ ਘੱਟ ਪੈਸੇ ਲਾਉਣੇ, ਉਹਨਾਂ ਵਾਸਤੇ ਇਹ ਗੱਡੀ ਆ। ਇਹ ਬਾਈ ਜੀ i10 ਹੈ ਜੀ?
ਇਹ i10 ਹੈ ਜੀ, 2010 ਮਾਡਲ ਤੇ 99% ਗੱਡੀ ਓਰੀਜਨਲ ਹੈ ਜੀ।
ਜੀ। ਠੀਕ ਹੈ ਜੀ।
ਜਿਹਨੂੰ ਕਹਿ ਦਿੰਦੇ 99%, 1% ਵੀ ਆਪਾਂ ਕੱਟ ਲੈਂਦੇ ਆ ਵੀ ਟਾਈਮ ਜ਼ਿਆਦਾ ਹੋ ਗਿਆ।
ਜੀ। ਠੀਕ। ਜੀ ਜੀ।
ਸਾਰੀ ਗੱਡੀ ਓਰੀਜਨਲ ਹੈ।
ਠੀਕ ਹੈ ਜੀ। ਨੰਬਰ ਪੰਜਾਬ ਦੇ ਇਹਦਾ ਕੱਟ ਕੇ ਲੱਗਿਆ ਹੋਇਆ ਜੀ?
ਨਾਲ ਦੇ ਨੰਬਰ ਪੰਜਾਬ ਜੀ, ਕੱਟ ਕੇ ਲੱਗਿਆ ਹੋਇਆ ਜੀ, ਪੰਜਾਬ ਨੰਬਰ।
ਠੀਕ ਹੈ, ਲਓ ਵੀ। ਠੀਕ ਹੈ, ਲੈ ਬਈ ਜੇ ਕੱਟ ਕੇ ਕਹਤਾ, ਠੀਕ ਹੈ, ਵੀਰ ਨੇ ਕੱਟ ਕੇ ਲੱਗਾ। ਜੇ ਪੱਕੇ ਨੰਬਰ ਦੀ ਹੈ ਤਾਂ ਪੱਕੇ ਨੰਬਰ ਦੀ ਦੱਸੀ ਜੋ ਤੁਹਾਨੂੰ ਗੱਡੀ। ਇਹੋ ਜਿਹੀ ਗੱਲਬਾਤ ਨਹੀਂ ਹੈਗੀ ਜੇ ਨੰਬਰ ਕੱਟਿਆ ਹੋਊਗਾ ਤੇ ਵੀਰ ਕਹਿ ਦੇਣਗੇ ਪੱਕੇ ਨੰਬਰ ਦੀ ਹੈ। ਇਹੋ ਜਿਹਾ ਤਾਂ ਇਹਨਾਂ ਕੋਲ ਕੰਮ ਹੀ ਨਹੀਂ ਹੈਗਾ ਵੀਰਾਂ ਕੋਲੇ। ਲਓ, ਤੁਸੀਂ ਅੰਦਰੋਂ ਇੰਟੀਰੀਅਰ ਬਾਈ ਦੀ ਗੱਡੀ ਚੈੱਕ ਕਰੋ। ਲਓ ਵੀ ਐਨ ਚੈੱਕ ਕਰੋ, ਇੰਟੀਰੀਅਰ ਬਾਈ ਸਾਫ ਸੁਥਰੀ ਪਈ ਹੈ, ਠੀਕ ਹੈ।
ਨਵੇਂ ਸੀਟ ਕਵਰ।
ਨਵੇਂ ਸੀਟ ਕਵਰ ਚੜੇ ਸੀਟਾਂ ਦੇ ਵਿੱਚ ਬਈ। ਇਹਦੀ ਡਿਮਾਂਡ ਬਈ ਆਪਾਂ ਕੀ ਕਰਦੇ ਹਾਂ ਜੀ?
ਇਹ ਪਊਗੀ ਜੀ ਆਪਾਂ ਨੂੰ 1,50,000 ਰੁਪਏ ਦੀ,
ਲਓ ਵੀ 1,50,000 ਚ, ਠੀਕ ਹੈ, ਐਨ ਗੱਲਬਾਤ ਓਕੇ ਆ, ਪੰਜਾਬ ਨੰਬਰ ਲੱਗ ਕੇ ਮਿਲ ਜੂ ਤੁਹਾਨੂੰ।
ਪੰਜਾਬ ਨੰਬਰ ਨਾਲ।
ਤੇ ਇਦੋਂ ਅੱਗੇ ਜਿਵੇਂ ਆਪਾਂ ਸਟਾਰਟਿੰਗ 'ਚ ਦੱਸਿਆ, ਠੀਕ ਆ, ਹੋਂਡਾ ਅਮੇਜ਼ ਵੀਰਾਂ ਕੋਲ ਦੋ ਆ। ਮੈਨੂਅਲ ਆਪਾਂ ਪਹਿਲਾਂ ਦਿਖਾਤੀ ਸੀ ਤੇ ਲਾਸਟ ਤੇ ਆ ਗਈ ਹੈਗੀ ਆਟੋਮੈਟਿਕ।
ਇਹ ਆਟੋਮੈਟਿਕ, ਇਹ 2010 ਮਾਡਲ ਹੈ ਜੀ।
ਇਹ ਬਾਈ ਜੀ ਮਾਡਲ ਜੀ? ਜੀ।
ਇਹ ਵੀ 99% ਗੱਡੀ ਓਰੀਜਨਲ ਹੈ ਜੀ।
ਐਨਓਸੀ ਦੇ ਨਾਲ ਹੀ ਮਿਲੂ ਵੀਰੇ?
ਐਨਓਸੀ ਨਾਲ ਵੀ ਮਿਲ ਜੂਗੀ, HR transfer ਕਰਨੀ HR ਨਾਲ ਵੀ ਹੋ ਜੂਗੀ ਟ੍ਰਾਂਸਫਰ।
ਠੀਕ ਜੀ। ਲਓ ਬਈ ਜਿਵੇਂ ਤੁਸੀਂ ਚਾਹੋ, ਜਿਵੇਂ ਕਹੋਗੇ ਉਵੇਂ ਮਿਲ ਜੂ, ਠੀਕ ਆ ਤੁਹਾਨੂੰ।
ਟੌਪ ਐਂਡ ਵੇਰੀਐਂਟ ਹੈ।
ਟੌਪ ਮਾਡਲ ਆ, ਆਟੋਮੈਟਿਕ, ਅਲਾਏ ਵੀਲ ਕੰਪਨੀ ਫਿਟਡ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ, ਚੰਗੀ ਟਾਇਰਾਂ ਦੀ ਕੰਡੀਸ਼ਨ ਪਈ ਆ ਬਈ।
ਆ ਖੋਲੀ,
ਰੰਗ ਪੇਂਟ ਦੀ ਸਾਰੀ ਓਕੇ ਵੀਰੇ ਗੱਡੀ?
ਸਾਰੀ ਓਰੀਜਨਲ ਵੀਰੇ, ਸਾਰੀ ਓਰੀਜਨਲ।
ਲਓ ਵੀ ਸਾਰੀ ਗੱਡੀ ਤੁਹਾਨੂੰ ਓਰੀਜਨਲ ਮਿਲ ਜੂ, ਠੀਕ ਹੈ। ਬੈਕ ਤੋਂ ਤੁਸੀਂ ਦੇਖ ਸਕਦੇ ਹੋ।
ਬੈਕ ਕੈਮਰਾ, ਅਸੈਸਰੀ ਬਹੁਤ ਲੱਗੀ ਹੋਈ ਹੈ।
ਠੀਕ ਹੈ ਜੀ। ਲੈ ਵੀ ਟਾਕੀ ਖੋਲੀ ਮਾੜਾ, ਟਾਕੀ ਖੋਲੀ ਕਰਾਂ, ਇੰਟੀਰੀਅਰ ਵਗੈਰਾ ਚੈੱਕ ਕਰਾ ਦੇ 10 ਨੂੰ ਆਪਾਂ।
ਫਸਟ ਓਨਰ ਹੈ। ਲੋ,
ਲਓ ਵੀ ਦੇਖੋ ਕਰਾਂ ਇੰਟੀਰੀਅਰ ਪਹਿਲੇ ਨਾਂ ਦੀ ਵੀਰੇ?
ਪਹਿਲੇ ਨਾਂ ਦੀ ਜੀ।
ਲਓ ਵੀ ਪਹਿਲੇ ਨਾਂ ਦੀ, ਠੀਕ ਹੈ। ਜਿਹੜਾ ਵੀਰ ਲਊਗਾ ਉਹਦੇ ਨਾਂ ਤੇ ਇਹ ਦੂਜੇ ਨਾਂ ਦੀ ਹੋ ਜਾਣੀ ਗੱਡੀ ਉਦੋਂ। ਤੇ ਸੀਟ ਕਵਰ ਸੀਟਾਂ ਦੇ ਵਿੱਚ ਦੇਖੋ ਨਵੇਂ ਲੱਗੇ ਵੇ, ਠੀਕ ਹੈ। ਐਨ ਓਕੇ ਗੱਲਬਾਤ ਆ। ਰੇਟ ਬਾਈ ਜੀ ਇਹਦਾ?
ਇਹ ਆਪਾਂ ਨੂੰ ਪੈ ਜੂਗੀ ਜੀ 1,70,000 ਰੁਪਏ ਦੀ।
1,70,000 ਚ ਬਈ ਆਟੋਮੈਟਿਕ ਹੋਂਡਾ ਸਿਟੀ ਕਾਰ ਹੈਗੀ, ਠੀਕ ਆ। ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਕੋਈ ਵੀ ਗੱਡੀ ਤੁਹਾਨੂੰ ਪਸੰਦ ਆਈ ਹੈ, ਠੀਕ ਆ, ਵਿਜ਼ਿਟ ਕਰ ਸਕਦੇ ਹੋ ਤੁਸੀਂ ਵੀਰਾਂ ਕੋਲ, ਠੀਕ ਆ, ਮੌੜ ਮੰਡੀ ਦੇ ਵਿੱਚ। ਇਹ ਤੋਂ ਵੀਰਾਂ ਬਾਈ ਜੀ ਜਿਵੇਂ ਆਪਾਂ ਡੋਲੀ ਟਾਲੀ ਵਾਸਤੇ ਵੀ ਕਾਰਾਂ ਭੇਜ ਦਿੰਦੇ ਜੀ?
ਹਾਂਜੀ, ਡੋਲੀ ਵਾਸਤੇ ਕਾਰਾਂ ਦਾ ਆਪਣੇ ਕੋਲ ਖਾਸ ਪ੍ਰਬੰਧ ਹੈ ਜੀ।
ਠੀਕ ਹੈ। ਕਿਹੜੀ ਕਿਹੜੀ ਹੁੰਦੀ ਉਹ ਮਾੜਾ ਜਿਹਾ ਦੱਸ ਦਿਓ ਆਪਣੇ ਵੀਰਾਂ ਨੂੰ।
ਹਾਂਜੀ, ਉਹਦੇ ਵਿੱਚ ਆਪਾਂ ਨੂੰ ਮਿਲ ਜੂ Audi A4 ਜੀ, ਜੈਗੁਆਰ ਜੀ, BMW ਜੀ।
ਜੀ। ਠੀਕ ਹੈ ਜੀ। ਜੀ।
ਹੁਣ ਜੱਟਾਂ ਦੀ ਪਹਿਲੀ ਪਸੰਦ ਹੈ Scorpio N 2025 ਮਾਡਲ, ਜਮਾਂ ਨਵੀਂ।
ਹਾਂਜੀ। ਜੀ। ਠੀਕ ਹੈ ਜੀ।
ਹਾਂਜੀ, ਰੈਂਟ ਤੇ ਵੀ ਮਿਲ ਜਾਂਦੀ ਹੈ ਜੀ, ਸੈਲਫ ਡਰਾਈਵ ਤੇ ਵੀ ਮਿਲ ਜਾਂਦੀ ਹੈ।
ਤੇ ਰੈਂਟ ਤੇ ਵੀ ਦੇ ਦੇਣਾ ਨਾਲ ਜੀ? ਲਓ ਵੀ ਜੇ ਕਿਸੇ ਨੇ ਸੈਲਫ ਡਰਾਈਵ ਤੇ ਲੈਣੀ ਉਵੇਂ ਹੀ ਮਿਲ ਜਾਣੀ, ਠੀਕ ਹੈ ਤੁਹਾਨੂੰ। ਰੈਂਟ ਵਗੈਰਾ ਤੁਸੀਂ ਉਹ ਜਿਹੜੀ ਗੱਲਬਾਤ ਹੁੰਦੀ ਹੈ ਵੀਰ ਨਾਲ ਤੁਸੀਂ ਕਰ ਲਿਓ, ਠੀਕ ਆ। ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।